ਪਹਿਲਾ ਸੂਆ ਸੂਈ ਆ ਬਾਈ ਕਹਿੰਦਾ, ਤੇ ਲੇਵੇ ਦੀ ਬਣਤਰ ਜਿਹੜੀ ਹੈਗੀ ਨਾ ਕਰਮ ਵਾਲੀ, ਤੁਸੀਂ ਸੂ ਤੱਕ ਲੇਵਾ ਲਾਈ ਖੜੀ ਆ। ਦੂਜਾ ਸੂਆ ਸੂਈ ਹੋਈ ਇਹ ਆ ਗਈ ਝੋਟੀ। ਤੇ ਮੈਨੂੰ ਐਂ ਦਾ ਲੈ ਵੀ ਮਿੱਤਰੋ, ਆਹ ਦੇਖ ਲਓ, 92,000 ਰੁਪਏ ਦੀ ਤੁਹਾਨੂੰ ਆਹ ਮੱਝ ਮਿਲਣੀ ਆ। ਇਹਦੀ ਬਾਈ ਕਹਿੰਦਾ ਨਾ ਦੁੱਧ ਦੀ ਜਿਹੜੀ ਹੈਗੀ ਇਹਨੇ 14 ਕਿਲੋ ਦੀ ਗਾਰੰਟੀ ਰਹੂਗੀ। ਬਾਕੀ ਕਰਮ ਵਾਲੀ ਦਾ ਲੇਵਾ ਵੀ ਜਿਹੜੀ। ਹਾਂ,
90,000 ਦੀ ਦੇ ਦੂੰਗਾ ਜੇ ਘੱਟ ਵੱਧ ਨਹੀਂ ਕਹਿੰਦੇ ਤਾਂ ਅੱਗੇ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਸੀ। ਬਾਈ ਬੱਬੂ ਕੋਲੇ ਨਾ ਅੱਜ ਆਪਾਂ ਤੁਹਾਨੂੰ ਨੌ ਨਗ ਦਿਖਾ ਦਾਂਗੇ ਮਿੱਤਰੋ, ਚਾਰ ਗਾਵਾਂ ਤੇ ਚਾਰ ਆ ਗਈਆਂ ਮੱਝਾਂ, ਤੇ ਨੌਵੇਂ ਨੰਬਰ ਦੇ ਉੱਤੇ ਇੱਕ ਮੱਝ ਆਪਾਂ ਤੁਹਾਨੂੰ ਨਾ ਬਾਈ ਦੀ ਆਉਣ ਵਾਲੀ ਆ। ਤੇ ਨਗ ਜਿਹੜੇ ਹੈਗੇ ਉਹ ਟੋਟਲ 8 ਵੀ ਰਹਿ ਸਕਦੇ ਤੇ 9 ਵੀ ਹੋ ਸਕਦੇ ਹੈਗੇ। ਤੇ ਮੱਝਾਂ ਜਿਹੜੀਆਂ ਦਿਖਾਉਣੀਆਂ ਆਪਾਂ ਤੁਹਾਨੂੰ ਨਾ, ਆਹ ਦੇਖ ਲਓ, ਚੰਗੇ ਕੱਦ ਕਾਠ ਵਾਲੀਆਂ ਤੇ ਸੂਈਆਂ ਸਵਾਈਆਂ ਤੁਹਾਨੂੰ ਇਹ ਨਾ ਮੱਝਾਂ ਮਿਲਣਗੀਆਂ। ਇੱਕ ਇਧਰਲੇ ਪਾਸੇ ਜਮਾ ਤਾਜ਼ੀ ਸੂਈ ਹੋਈ ਇੱਕ ਮੱਝ ਹੈ। ਇੱਥੇ ਮਿੱਤਰੋ ਆਇਓ, ਤਸੱਲੀ ਕਰ ਲਿਓ ਹਨਾ, ਆਪਣਾ ਦੋ ਡੰਗ ਚੋ ਕੇ ਲਿਜਾ ਸਕਦੇ ਹੋ। ਤੇ ਇਹ ਜਿਹੜੀ ਹੈਗੀ ਨਾ ਹੁਣੇ ਹੁਣ ਸੂਈ ਹੋਈ ਹੈ, ਅੱਜ ਦੀ ਤਾਜ਼ੀ ਸੂਈ ਹੈ। ਤੇ ਜੇਰ ਜਿਹੜੀ ਹੈਗੀ ਉਹ ਪੈ ਕੇ ਜਮਾਂ ਡਣ ਗਈ ਐਨ, ਮਤਲਬ ਜੇਰ ਕਿੱਧਰਲੇ ਪਾਸੇ ਪਈ ਹੈ? ਉਹ ਪਈ ਹੈ ਮਿੱਤਰੋ ਜੇਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਤੇ ਆ ਆ ਗਈ ਇਸ ਮੱਝ ਦੀ ਜੇਰ, ਤੇ ਆ ਬਾਈ ਦੀ ਮੱਝ ਜਿਹੜੀ ਹੈਗੀ ਘਰੇ ਰੱਖੀ ਹੋਈ ਹੈ। ਆਜੋ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਬੱਬੂ ਹੈ ਬਾਈ, ਪਿੰਡ ਤਖਤ ਮਾਲਾ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਅੱਜ ਆਪਣੇ ਕੋਲ ਕਿੰਨੇ ਨਗ ਆ ਗਏ?
ਰਮਣ, ਆਪਣੇ ਕੋਲ ਵੀਰੇ ਚਾਰ ਤਾਂ ਗਾਵਾਂ ਨੇ ਤੇ ਪੰਜ ਮੱਝਾਂ ਨੇ, ਚਾਰ ਆਪਣੇ ਕੋਲ ਹੁਣ ਹੈਗੇ, ਇੱਕ ਝੋਟੀ ਆਈ ਜਾਂਦੀ ਬਾਈ।
ਠੀਕ ਹੈ। ਠੀਕ ਆ।
ਹਾਂਜੀ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਜਿਹੜੇ ਪਾਸੇ ਮਰਜ਼ੀ ਕਰ ਲੈ ਬਾਈ।
ਚੱਲ ਫਿਰ ਕਹਿੰਦਾ ਸੂਈ ਸਵਾਈ ਗਾਂ ਤੋਂ ਆਪਾਂ ਸ਼ੁਰੂ ਕਰ ਲਈਏ ਹਨਾ।
ਹਾਂਜੀ ਬਾਈ, ਕਰਵਾ ਦਿੰਦੇ ਬਾਈ।
ਜਿਹੜੀ ਤੇਰੀ ਆਹ ਗਾਂ ਆ ਗਈ ਬਾਈ, ਇਸ ਗਾਂ ਦਾ ਪਹਿਲਾਂ ਸੂਆ ਦੱਸ ਮੈਨੂੰ।
ਹਾਂਜੀ ਰਮਣ, ਇਹ ਦੂਜਾ ਸੂਆ ਬਾਈ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਬਾਈ, ਸੂਈ ਨੂੰ ਅੱਜ ਰਮਣ ਤੀਜਾ ਦਿਨ ਆ ਬਾਈ। ਇਹਦਾ ਬੌਲੇ ਆਪਾਂ ਕੱਢ ਕੇ ਦਿਖਾ ਦਿਆਂ ਬਾਈ।
ਤੀਜਾ ਦਿਨ। ਠੀਕ ਹੈ।
ਹਾਂਜੀ, ਮਗਰ ਬੱਚਾ ਵੀਰੇ।
ਤੇ ਬੱਚਾ ਮਗਰ ਆਹ ਆ ਗਿਆ।
ਹਾਂ,
ਠੀਕ ਹੈ। ਅੱਛਾ, ਕਿੰਨਾ ਕੁ ਬੌਲਾ ਹੁਣ?
ਬੌਲਾ ਵੀਰੇ ਹੁਣ ਹੋਊ ਇਹਦੇ 15-16 ਕਿਲੋ ਰਮਣ।
15-16 ਕਿਲੋ।
ਹਾਂ, 20 ਤੋਂ ਪਲੱਸ ਦੁੱਧ ਦੇ ਦੂ ਬਾਈ।
ਲੈ ਵੀ ਠੀਕ ਹੈ, ਲੈ ਤੋਰ ਕਰਾ।
ਹਾਂ, ਕੱਦ ਬੱਚੀ ਦਾ ਬਾਈ। ਰਮਣ
ਲੈ ਵੀ ਮਿੱਤਰੋ, ਆਹ ਦੇਖ ਲਓ ਤੁਸੀਂ, ਗਾਂ ਦਾ ਕੱਦ ਕਾਠ ਚੈੱਕ ਕਰ ਲਓ ਵੀ ਦੂਜਾ ਸੂਆ ਇਹ ਸੂਈ ਹੋਈ ਗਾਂ ਆ ਗਈ। ਬੌਲਾ ਕਿੰਨਾ ਦੱਸਿਆ ਸੀ ਬੱਬੂ?
ਵੀਰੇ 15 ਕਿਲੋ ਬੌਲਾ ਹੋਊ ਰਮਣ ਹੁਣ, 15-16 ਕਿਲੋ, 20 ਤੋਂ ਬਾਅਦ ਪਲੱਸ ਪਲੱਸ ਦੁੱਧ ਦੇ ਦੂ ਬਾਈ।
ਅੱਛਾ, 15 ਕਿਲੋ।
ਕੱਦ ਕਾਠ ਲੰਬਾਈ ਬਹੁਤ ਆ ਬੱਚੀ ਦੀ।
ਠੀਕ ਹੈ। ਤੇ ਕੀ ਰੇਟ ਰਹੂ ਇਹਦਾ ਬਾਈ ਫਿਰ?
ਇਹਦਾ ਰਮਣ ਜਮਾ ਜਾਇਜ਼ ਲੈਣ ਦੇਣ ਜਾ 85,000 ਰੁਪਏ ਦੀ ਬੱਚੀ ਦੇ ਦਾਂ ਬਾਈ ਆਪਾਂ, 82,000 ਦੀ ਦੇ ਦੇਂਗੇ ਜੀ।
ਹਾਂ ਹਾਂ, ਟਾਟਾ ਵਾਟਾ ਮਾਨਤਾਨ। ਠੀਕ ਆ।
ਹਾਂਜੀ ਬਾਈ।
ਲੈ ਵੀ ਆਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਹੈ ਨਾ 82,000 ਰੁਪਏ ਦੀ ਇਹ ਗਾਂ ਮਿਲੂਗੀ ਤੁਹਾਨੂੰ, ਤੇ ਮੁੱਲ 85,000 ਰੁਪਈਆ। ਆ ਜਾ ਬੱਬੂ। ਅੱਛਾ ਬੱਬੂ, ਜਿਵੇਂ ਹੁਣ ਗਾਹਾਂ ਵਾਲੀਆਂ ਨਗ ਤਾਂ ਆਪਣੇ ਕੋਲੇ ਸਾਰੇ ਆ ਗਏ ਗੱਭਣ, ਯਾਰ ਤੇਰੀ ਜਿਹੜੀ ਆਹਾ ਆ ਗਈ ਬਹਿੜ, ਯਾਰ ਇਹਦਾ ਵੀ ਕੱਦ ਕਾਠ ਬਹੁਤ ਆ ਹਨਾ।
ਹਾਂ, ਗੱਬਣਾ ਨੇ ਵੀਰੇ ਤਿੰਨੇ ਬੱਚੀਆਂ ਇਹ। ਹਾਂਜੀ ਹਾਂਜੀ ਰਮਣ ਬਾਈ। ਹਾਂਜੀ ਹਾਂ, ਇਹ ਦੂਜਾ ਸੂਆ ਸੂ ਰਮਣ, ਇਹਦਾ ਇੱਕ ਹਫ਼ਤਾ ਬਾਕੀ ਹੈ ਬਾਈ।
ਇੱਕ ਹਫ਼ਤਾ ਬਾਕੀ ਹੈ, ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਬਾਈ।
ਤੇ ਕਿੰਨੇ ਕੁ ਦੁੱਧ ਵਾਲੀ ਗਾਂ ਰਹੂ ਇਹ?
ਦੁੱਧ ਰਮਣੇ ਨੇ 18-19 ਕਿਲੋ ਪਾਇਆ ਵੀਰੇ ਪਹਿਲਾਂ ਨੇ, ਆਪਾਂ 18 ਕਿਲੋ ਕਹਿ ਕੇ ਭੇਜ ਦਾਂਗੇ।
18 19।
ਹਾਂਜੀ ਬਾਈ,
ਵੈਰੀ ਗੁੱਡ ਯਾਰ। ਲੈ ਵੀ ਮਿੱਤਰੋ, ਜੇ ਇਹਨੇ ਨਾ 18 ਪਾਇਆ ਹਨਾ, ਐਡੇ ਵੱਡੇ ਕੱਦ ਕਾਠ ਵਾਲੀ ਗਾਂ ਆ ਗਈ।
ਫੇਸ ਕੁਆਲਿਟੀ ਬਹੁਤ ਚੰਗੀ ਬਾਈ।
ਹਾਂ, ਦੁੱਧ ਵੱਧ ਦੇ ਦੇ ਬੱਬੂ, ਫਿਰ ਉਹ ਸ਼ਾਬਾਸ਼ੀ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਾਈ, ਹਾਂਜੀ
ਇਹ ਆ ਦੇਖੋ ਹੁਣ ਤੁਸੀਂ, ਇਹ ਮਿੱਤਰੋ ਸੂਣ ਵਾਲੀ ਹੈ ਤੇ ਲੇਵਾ ਨਾ ਬਹੁਤ ਘੱਟ ਗਾਵਾਂ ਨੂੰ ਲੱਗਿਆ ਹੁੰਦਾ, ਜਿਹੇ ਜਿਹਾ ਇਹਦੇ ਲੇਵਾ ਲੱਗਿਆ, ਬਹੁਤ ਸਾਫ ਸੁਥਰੇ ਲੇਵੇ ਵਾਲੀ ਗਾਂ ਆ ਗਈ। ਥੋੜਾ ਜਿਹਾ ਮੀਂਹ ਪਈ ਜਾਂਦਾ, ਚਿੱਕੜ ਹੈਗਾ ਮਾੜਾ ਜਿਹਾ ਸਾਡੇ। ਹੌਲੀ ਹੌਲੀ ਇਹ ਇੱਧਰ ਮੂੰਹ ਕਰ ਇਹਦਾ ਮੇਰੇ ਕੰਨੀ ਦੇਖੀ। ਲੈ ਆਹ ਦੇਖ ਲਓ ਹੁਣ ਤੁਸੀਂ, ਬੱਬੂ, ਫਿਰ ਕੀ ਰੇਟ ਰਹੂ ਇਹਦਾ?
ਇਹਦਾ ਰਮਨ ਰੇਟ ਕੋਈ 85 ਨਹੀਂ, ਕੋਈ 90 ਨਹੀਂ, ਬਸ ਲੈਣ ਦੇਣ ਜਾਂ ਜੇ ਕੋਈ ਘਰੇ ਬਾਈ ਆਉਂਦਾ 72,000 ਦੀ ਵੱਛੀ ਦੇ ਦਾਂਗੇ ਆਪਾਂ।
ਲੈ ਵੀ ਮਿੱਤਰੋ, ਜਿਹੜਾ ਆ ਜਾਂਦੀ ਹੈ ਨਾ ਗਾਂ, ਆਹ ਤੁਹਾਨੂੰ ਲੈ ਜਾ ਲੈ ਜਾ ਕਰਾਂ। ਇਹ ਆਹ ਦੇਖ ਲਓ, ਹੁਣ ਤੁਹਾਨੂੰ ਆਹ 72,000 ਰੁਪਏ ਦੀ ਗਾਂ ਮਿਲਣੀ ਆ। ਕੱਦ ਕਾਠ ਦੇਖ ਲਓ, ਕਿੱਡੇ ਵੱਡੇ ਕੱਦ ਕਾਠ ਵਾਲੀ ਆ। ਰੇਟ ਜਮਾ ਜਾਇਜ਼ ਲੱਗਿਆ ਤਾਂ ਦੱਸ ਜ਼ਰੂਰ ਦਿਓ। ਅੱਛਾ, ਜਿਹੜੀ ਤੇਰੇ ਕੋਲ ਡੱਬੀ ਗਾਂ ਆ ਗਈ ਆਹ?
ਹਾਂ ਰਮਨ ਬਾਈ, ਇਹ ਵੀ ਦੂਜਾ ਸੂਆ ਸੂਗੀ।
ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਇੱਕ ਹਫ਼ਤਾ 10 ਦਿਨ ਤਾਂ ਖੁੱਲੇ ਲੈ ਜੂ ਵੱਛੀ ਤਾਂ, 10-12 ਦਿਨ ਬਾਈ।
ਅੱਛਾ, 10-12 ਦਿਨ।
ਹਾਂ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਰਮਨ 22-23 ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਗਦਰਾਣੇ ਪਿੰਡ ਤੋਂ ਲਿਆ ਆਪਾਂ, ਨਾਲ ਦੇ ਪਿੰਡ।
ਅੱਛਾ, ਤੇ ਹੁਣ ਦੂਜੇ ਸੂਏ ਵਾਸਤੇ ਕਿੰਨਾ ਕੁ ਪਾ ਦੂਗੀ?
ਹਾਂਜੀ। 25-26 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਵੱਛੀ ਨੂੰ।
25 ਕਿਲੋ।
ਹਾਂਜੀ ਬਾਈ।
ਕੀ ਰੇਟ ਰਹੂ ਇਹਦਾ ਫਿਰ?
ਰੇਟ ਇਹਦਾ ਰਮਨ ਜਮਾ ਲੈਣ ਦੇਣ ਜਾਂ ਬਸ ਘੱਟ ਵੱਧ ਨਹੀਂ ਕਹਿੰਦਾ, 95,000 ਦੀ ਵੱਛੀ ਦੇ ਦਾਂਗੇ ਆਪਾਂ ਘਰੇ।
ਹਾਂ, ਠੀਕ ਆ। ਲੈ ਵੀ ਆਹ ਦੇਖ ਲਓ, ਹਜੇ ਜਿਹੜੀ ਹੈਗੀ ਹੈ ਨਾ ਕੱਚੀ ਪਈ ਹੈ ਬਹਿੜ, ਤੇ 25 ਕਿਲੋ ਦੁੱਧ ਬਾਈ ਕਹਿੰਦਾ ਪਾਉਣਾ ਚਾਹੀਦਾ। ਲਿਆ ਕਰ ਮਾਲਿਆ, ਇੱਧਰ ਲਿਆ ਕਰਾਂ। ਲੰਮੀ ਲੰਮੀ ਬਹੁਤ ਹੈਗਾ। 95,000 ਦੀ ਹੈ?
ਹਾਂਜੀ ਬਾਈ।
ਇਹ ਆ ਦੇਖੋ ਜਿਹੜੀ ਆ ਜਾਂਦੀ ਆ, ਹਜੇ ਤਾਂ ਲੇਵਾ ਯਾਰ ਬਹੁਤ ਬਣਾਉਣਾ।
ਹਾਂ, ਹਲੇ ਤਾਂ ਵੱਛੀ ਗੂੰਦ ਹੀ ਮਰਦੀ ਰਮਨ ਜਮਾ ਬਾਈ।
ਹਾਂ, ਤੇ ਜਿਹੜੀ ਆਹ ਆ ਗਈ ਤੇਰੀ ਯਾਰ, ਆਹ ਤਾਂ ਯਾਰ ਗਾਂ ਹੀ ਤੇਰੀ ਬਾਹਲੀ ਵੱਡੀ ਆ ਬਈ।
ਇਹ ਰਮਨ ਕਹਿਣ ਨੂੰ ਬਾਈ ਦੂਜਾ ਗੱਲਾਂ ਭਾਵਾਂ ਦੀ, ਪਰ ਤੀਜਾ ਸੂਆ ਸੂਗੀ।
ਆਏ ਹਾਏ ਹਾਏ, ਆਹ ਦਿਲ ਜਿਹੜਾ ਸੂਏ ਜਿਹੜਾ ਦਿਲ ਲੁੱਟ ਲੈਣਾ ਤੂੰ।
ਹਾਂਜੀ। ਹਾਂ, ਕੱਦ ਕਾਠ ਬਹੁਤ ਆ ਵੱਛੀ ਦਾ ਰਮਨ ਬਾਈ।
ਹਾਂ, ਤੁਸੀਂ ਸੂ ਤੱਕ ਲੇਵਾ ਲਾਈ ਖੜੀ ਆ, ਦੂਜਾ ਸੂਆ ਸੂਈ ਹੋਈ ਇਹ ਆ ਗਈ ਝੋਟੀ। ਤੇ ਮੈਨੂੰ ਐਂ ਦੱਸ ਕਿੰਨਾ ਦੁੱਧ ਪਾ ਦੂਗੀ ਤੇਰੀ ਆ ਗਾਂ?
ਦੁੱਧ ਰਮਨ ਨੇ 22-23 ਕਿਲੋ ਦਿੱਤਾ ਹੋਇਆ ਵੀਰੇ ਦੂਜੇ ਸੂਏ।
ਅੱਛਾ,
ਹਾਂ, ਐਤਕੀ ਇੱਕ ਉਮੀਦ ਕਰਦੇ ਆ ਵੀ ਪਲੀ ਅੱਗੇ ਨਾਲੋਂ 25 ਕਿਲੋ ਦੁੱਧ ਜਮਾ ਖੁੱਲਾ ਪਾ ਦੂ ਬੱਚੀ।
ਹਾਂ, 25 ਕਿਲੋ।
ਹਾਂਜੀ ਬਾਈ।
ਯਾਰ ਕੱਦ ਕਾਠ ਬਹੁਤ ਆ।
ਹਾਂਜੀ ਹਾਂਜੀ ਬਾਈ।
ਲਿਆ ਵੀ ਕਰਾਂ ਇੱਧਰਲੇ ਪਾਸੇ, ਇੱਕ ਮਿੰਟ ਖੜੀ ਕਰਾਂ।
ਹਾਲੇ ਬੱਚੀ ਦੇ ਪਏ ਨੇ ਇਹਦੇ ਵੀ ਹਫਤਾ ਇੱਕ ਬਾਈ।
ਇਹ ਮੈਂ ਫਿਰ ਨਾ ਉਧਰੋਂ ਤੁਰਦੀਆਂ ਹੋਰੂ ਜੇ ਕਰਦੀਆਂ ਨੇ। ਇਹ ਆਹ ਦੇਖੋ ਕਰਾਂ, ਲੇਵਾ ਦੇਖ ਲਓ, ਕਰਮ ਵਾਲੀ ਦਾ ਲੇਵਾ ਐਨ ਪੂਰਾ ਫਸਿਆ ਖੜਾ ਹੈਗਾ, ਤੇ ਹਜੇ ਦਿਨ ਲੈ ਜੂਗੀ।
ਹਾਂ, ਦਿਨ ਹਫਤਾ ਲੈ ਜਾਓ ਰਮਨ ਬਾਈ।
ਠੀਕ ਆ, ਕੀ ਰੇਟ ਰਹੂ ਬੱਬੂ ਇਹਦਾ ਫਿਰ?
ਇਹਦਾ ਰਮਨ ਰੇਟ 1,05,000 ਰੁਪਿਆ, 95,000 ਦੀ ਇਹ ਵੱਛੀ ਦੇ ਦਾਂਗੇ ਆਪਾਂ।
ਹਾਂ, ਆਏ ਹਾਏ ਹਾਏ ਹਾਏ। ਲੈ ਵੀ ਹੁਣ ਆਹ ਦੇਖ ਲਓ, ਜਮਾ ਆਪਾਂ ਕਹਿ ਦਈਏ ਵੀ 95,000 ਰੁਪਏ ਦੀ ਗਾਂ ਮਿਲਣੀ ਆ ਤੁਹਾਨੂੰ। ਆਹ ਕੱਦ ਕਾਠ ਦੇਖ ਲਓ, ਬਹੁਤ ਘੱਟ ਕੱਦ ਕਾਠ ਹੁੰਦਾ ਗਾਵਾਂ ਦਾ ਏਡੇ ਏਡੇ। ਤੇ ਦੇਖ ਲਓ ਹੁਣ, ਲੈ ਵੀ ਦੁੱਧ ਵੀ ਜਿਹੜਾ ਹੈਗਾ 25 ਕਿਲੋ।
ਹਾਂ, 25-26 ਕਿਲੋ ਤਾਂ ਖੁੱਲਾ ਪਾਉ ਦੂ, ਏਡੀ ਬੈਠ ਨਾ ਤੂੰ ਭਾਈ ਦਿੰਦੀ ਵੀ ਨਹੀਂ ਬਾਈ ਫਿਰ ਕੋਈ।
ਲੈ ਆਹ ਦੇਖ ਲਓ ਹੁਣ 25-26 ਕਿਲੋ ਵਾਲੀ ਬਹਿੜ, ਬਹੁਤ ਵੱਡੇ ਕੱਦ ਕਾਠ ਦੀ। ਆਇਆ ਕਰਾਂ ਤੇਰੀਆਂ ਮੱਝਾਂ ਕੰਨੀ ਚੱਲ। ਹੁਣ ਜਿਹੜੀ ਤੇਰੀ ਆਹਾ ਮੱਝ ਆ ਗਈ, ਆਹਾ ਮੱਝ ਜਿਹੜੀ ਹੈਗੀ ਆ, ਮੈਨੂੰ ਐਂ ਦੱਸ ਦੇ।
ਹਾਂਜੀ ਹਾਂਜੀ ਰਮਨ ਬਾਈ। ਇਹ ਦੂਜਾ ਸੂਆ ਵੀਰੇ, ਆਪਣੇ ਨਾਲ ਦੇ ਦਾਦੂ ਪਿੰਡ ਤੋਂ ਲੈਤੀ ਹੋਈ ਹੈ।
ਦੂਜਾ ਸੂਆ, ਠੀਕ ਹੈ।
ਹਾਂ, ਕੱਲ ਤੜਕੇ ਪਰਸੋਂ ਹੱਥ ਨੇ, ਸੌਰੀ ਪਰਸੋਂ ਹੱਥ ਨੇ ਸੂਈ ਹੈ ਇਹ।
ਅੱਛਾ ਠੀਕ ਹੈ, ਮਗਰ ਬੱਚਾ?
ਹਾਂਜੀ ਬਾਈ। ਮਗਰ ਕੱਟਾ ਵੀਰੇ ਇਹਦੇ।
ਲੈ ਵੀ ਇੱਕ ਮਿੰਟ ਖੜ ਜਾ, ਕੱਟੀ ਆ।
ਕੱਟੀ ਵੀਰੇ, ਸੌਰੀ ਕੱਟੀ ਇਹਦੇ ਮਗਰ।
ਆਹ ਦੇਖ ਲਓ ਨਾੜੂ ਆ ਜਮਾ ਨਾਲ ਆ, ਉਹ ਦੇਖ ਲਓ।
ਹਾਂ ਕੱਟੀ। ਹਾਂਜੀ ਹਾਂਜੀ।
ਤੇ ਦੂਜਾ ਸੂਆ, ਦੂਜਾ ਸੂਆ ਖੋਲ ਬਈ ਕਰਾਂ, ਕਿੰਨੇ ਕੁ ਦੁੱਧ ਪਾ ਦੂਗੀ ਇਹ?
ਦੂਜਾ ਵੀਰੇ, ਦੂਜਾ। ਦੁੱਧ ਰਮਣੇ ਨੇ 13-14 ਕਿਲੋ ਦਿੱਤਾ ਹੋਇਆ ਪਹਿਲਾਂ ਨੇ, ਐਤਕੀ ਉਮੀਦ ਕਰਦੇ ਹਾਂ 15 ਕਿਲੋ ਮੈਂ ਦੁੱਧ ਦੇਣਾ ਚਾਹੀਦਾ ਬਾਈ।
ਅੱਛਾ
ਆਪਾਂ 13-14 ਕਿਲੋ ਦੇ ਓਟ ਤੇ ਭੇਜਦੇ ਹੋਰ ਦੱਸ।
ਬਈ ਤੇਰਾ, ਹਾਏ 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 ਹਾਏ, ਠੀਕ ਆ। ਆ ਦੇਖੋ ਹੁਣ ਥਾਣ
ਬਾਕੀ ਤੈਨੂੰ ਮੈਂ ਇਹਦੇ ਬੈੱਡ ਦੱਸਦਾ, ਥਣ ਥੁਣ ਦੱਸਦਾ ਬਾਈ ਕਿਹੋ ਜਿਹਾ ਲੱਗਿਆ।
ਲੈ ਚੱਲ ਕੇ ਨਾ। ਲੈ ਵੀ ਮਿੱਤਰੋ, ਆਹ ਤਾਜੀ ਸੂਈ ਆ ਗਈ, ਤੇ ਹੁਣ ਤੁਸੀਂ ਚੈੱਕ ਕਰ ਲਓ ਜਿਹੜਾ ਥਣ ਲੇਵਾ ਲੱਗਿਆ ਨਾ ਕਰਮ ਵਾਲੀ ਨੂੰ, ਬਹੁਤ ਸੋਹਣਾ ਥਣ ਲੇਵਾ ਲੱਗਿਆ ਹੋਇਆ।
ਦੇਖ ਲਓ, ਹੁਣ ਦੱਸ ਦੇ ਇਸ ਝੋਟੀ ਦਾ ਰੇਟ ਕਿੰਨਾ ਰਹੂਗਾ?
ਰੇਟ ਇਹਦਾ ਰਮਨ ਲੈਣ ਦੇਣ ਜਾਂ ਰਮਨ?
ਹਾਂ।
1,17,000 ਰੁਪਏ ਜਮਾ ਜਾਇਜ਼ ਰੇਟ ਇਹਦਾ ਬਾਈ।
1.15 ਕਰ ਦਈਏ ਫਿਰ?
ਬਸ 1.15 ਹੀ ਦੇ ਦਾਂਗੇ ਫਿਰ।
ਠੀਕ ਹੈ।
ਘੱਟ ਵੱਧ ਨਾ ਕਿਉਂ ਫਿਰ।
ਠੀਕ ਹੈ। ਲੈ ਵੀ ਮਿੱਤਰੋ, ਆਹ ਨਾ ਜਿਹੜੀ ਝੋਟੀ ਜਾਂਦੀ ਹੈਗੀ, ਦੂਜਾ ਸੂਆ ਸੂਈ ਹੋਈ ਝੋਟੀ ਆ, ਮਗਰ ਕੱਟੀ ਆ। ਬਾਈ ਕਹਿੰਦਾ 13 ਕਿਲੋ ਦੁੱਧ ਮੰਨ ਕੇ ਲੈ ਜਾਓ, ਤਾਂ ਵੀ ਕੋਈ ਗੱਲ ਨਹੀਂ। ਤੇ ਰੇਟ ਜਿਹੜਾ ਹੈਗਾ ਇਹਦਾ ਉਹ ਦੇਖ ਲਓ ਵੀ ਲੈਣ ਦੇਣ 1.15 ਕੀਤਾ ਬਾਈ ਨੇ।
ਆਪਾਂ ਮਾਲਕਾਂ ਦੇ ਘਰੇ ਵੀ ਭੇਜ ਦਾਂਗੇ।
ਇਹਦਾ ਰੇਟ ਦੇਖ ਲਓ ਹਨਾ। ਹਾਂ।
12 ਕਿਲੋ ਪਹਿਲਣ ਝੋਟੀ ਨੇ 12 12.5 ਕਿਲੋ ਦਿੱਤਾ ਹੋਇਆ ਬਾਈ, ਉਮੀਦ ਤਾਂ ਉਹਦੀ 15 ਦੀ ਹੈ, ਪਰ ਆਪਾਂ 13 14 ਕਿਲੋ ਦੇ ਓਟ ਤੇ ਭੇਜ ਦਾਂਗੇ।
ਠੀਕ ਹੈ ਗੱਲ।
ਹਾਂਜੀ।
ਅੱਛਾ, ਜਿਹੜੀ ਤੇਰੇ ਕੋਲੇ ਆਹ ਮੱਝ ਦਾ ਸੂਆ ਦੱਸ ਮੈਨੂੰ ਜਿਹੜੀ।
ਇਹ ਰਮਨ ਤੀਜਾ ਸੂਆ ਵੀਰੇ।
ਤੀਜਾ ਸੂਆ।
ਹਾਂ, ਇਹ ਉਹਦੇ ਆਪਾਂ ਵੀਡੀਓ 'ਚ ਪਾਤੀ ਸੀਗੀ। ਹਾਂ, ਉਹਦੇ ਤਾਜੀ ਸੂਈ ਸੀਗੀ, ਮੈਂ ਲਿਫੜੀ ਜੇ ਖੜੀ ਸੀਗੀ ਕਿਉਂ ਮੌਸਮ ਉਦੋਂ ਦੀ ਖਰਾਬ ਆ ਬਾਈ।
ਤਾਜੀ ਸੂਈ ਸੀ ਉਹਦੇ। ਸਹੀ। ਠੀਕ ਹੈ ਗੱਲ।
ਅੱਜ ਇਹਨੂੰ 8ਵਾਂ 9ਵਾਂ ਦਿਨ ਚੜ ਗਿਆ ਸੂਈ ਨੂੰ, ਹੁਣ 13 ਕਿਲੋ 12.5 12 13 ਕਿਲੋ ਚਵਾ ਦਾਂਗੇ।
12 ਕਿਲੋ ਦੁੱਧ ਚਵਾ ਦੇਗਾ।
12 ਕਿਲੋ ਮੰਨ ਕੇ ਲੈ ਲੈ ਵੀਰੇ, 12 ਕਿਲੋ ਦੋ ਟਾਈਮ ਚੋ ਕੇ ਫੇਰ ਲੈ ਕੇ ਜਾਓ ਆਪਣੇ ਘਰੋਂ।
ਅੱਛਾ, ਠੀਕ ਆ।
ਹਾਂਜੀ, ਦੋ ਟਾਈਮ ਚੁਆਈ ਕਰਕੇ ਬਾਈ।
ਲੈ ਇੱਧਰ ਲਿਆ ਕਰਾਂ। ਲੈ ਵੀ ਇਹਦੇ ਮਗਰ ਕੱਟਾ ਹਨਾ, ਤੇ ਇਹਦਾ ਰੇਟ ਫਿਰ ਆਪਾਂ ਕਿੰਨਾ ਕਰਨਾ?
ਹਾਂ, ਮਗਰ ਕੱਟਾ ਬਾਈ। ਬਸ ਰੇਟ ਇਹਦਾ 2000 ਵੱਧ ਲਵਾਂਗੇ, ਉਹਦੇ ਨਾਲ 92,000 ਦੀ ਦੇ ਦਾਂਗੇ ਬਾਈ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ, 92,000 ਰੁਪਏ ਦੀ ਤੁਹਾਨੂੰ ਆਹ ਮੱਝ ਮਿਲਣੀ ਆ, 92,000 ਦੀ, ਤੇ 12 ਕਿਲੋ ਦੁੱਧ ਤੋਲ ਕੇ ਲੈ ਕੇ ਜਾਇਓ ਤੁਸੀਂ। ਐ ਨਹੀਂ ਹੈਗਾ ਵੀ ਜਿਹੜਾ ਇੱਕ ਡੰਗ ਚੋ ਕੇ ਲੈ ਗਏ, ਪਰ ਤੁਹਾਨੂੰ 12 ਕਿਲੋ ਬਾਈ ਕਹਿੰਦਾ ਤੋਲ ਕੇ ਦੇਣਾ ਆਪਾਂ, ਕਿ ਨਹੀਂ ਬੱਬੂ?
ਇਹ ਰਮਨ ਪਤਾ ਕਿ ਉਹਦੇ ਮੰਨ ਲੈ ਲਿਫੜੀ ਖੜੀ ਸੀ ਮੈਂ, ਹੁਣ ਦੇਖ ਬਾਈ, ਐ ਲੈ ਜਾ, ਇੱਧਰ ਹੀ ਲੈ ਜਾ, ਜਾਣ ਦੇ।
ਹਾਂ, ਇਹ ਨਹੀਂ ਅੱਜ ਦਾ ਪੂਰਾ ਫਰਕ ਹੈ।
ਹੁਣ ਮੈਂ ਦੇਖ ਬਾਈ। ਹਾਂ, ਉਹਦੇ ਮੈਂ ਹੋਰ ਹੀ ਲੱਗਦੀ ਸੀ ਪੱਕੜ ਜੀ,
ਲੈ ਵੀ ਆਹ ਦੇਖ ਲਓ। ਨਹੀਂ ਸਹੀ ਗੱਲ ਆ। ਇਹ ਜਿਵੇਂ ਜਿਵੇਂ ਬਾਕੀ ਨਹੀਂ ਬਾਕੀ ਜਿਵੇਂ ਜਿਵੇਂ ਦੁੱਧ ਤੇ ਆਉਂਦਾ ਪਸ਼ੂ ਹੌਲੀ ਹੌਲੀ ਤਿਲਕਣ ਵਾਲੀ ਹੋ ਜਾਂਦੀ ਹੈ ਮੈਟਾਂ ਦੀ, ਰੇਤਾ ਰੂਤਾ ਜੰਮ ਜਾਂਦਾ।
ਅੱਜ ਮੈਂ ਤਿਆਰ ਹੋ ਗਈ ਬਾਈ। ਹਾਂਜੀ ਹਾਂਜੀ, ਮੈਟਾਂ ਤੇ ਤਿਲਕਣ ਦਾ ਹੀ ਹੁੰਦੀ ਬਾਈ।
ਜਿਹੜੀ ਤੇਰੀ ਆ ਮੀਨੀ,
ਉਹਦੇ ਅੰਦਰ ਹੀ ਖੜੀਆਂ ਬਾਈ, ਇਹਨਾਂ ਨੂੰ ਅੱਜ 7 ਦਿਨ ਹੋ ਗਏ ਅੰਦਰ ਹੀ ਖੜੇ ਮਾਲ ਸਾਰਾ।
ਹਾਂ, ਜਿਹੜੀ ਤੇਰੀ ਆ ਮੀਨੀ ਆ ਗਈ ਪਰਸੋਂ ਦੀ ਸੂਈ।
ਮੀਣੀ ਵੀਰੇ ਪਰਸੋਂ ਸੂਈ ਹੈ ਰਮਨ। ਹਾਂ, ਇਹ ਆਪਾਂ ਬੀਰੋ ਵਾਲੇ ਗੁੜੇ ਤੋਂ ਲੈਤੀ ਹੈ ਬਾਈ।
ਅੱਛਾ
ਸਾਰੇ ਆਪਣੇ ਹਰਿਆਣੇ ਦਾ ਮਾਲ ਹੀ ਆਪਣਾ ਸਾਰਾ, ਕੱਲੇ ਕੱਲੇ ਪਿੰਡ ਦੱਸ ਦਾਂਗੇ ਵੀ ਆਹ ਇੱਥੋਂ ਲੈ, ਇੱਥੋਂ ਲੈ ਬਾਈ।
ਅੱਛਾ, ਇਹਦਾ ਸੂਆ ਦੂਜਾ ਸੂਆ, ਠੀਕ ਹੈ।
ਇਹਦਾ ਦੂਜਾ ਸੂਆ ਭਰਾ। ਹਾਂਜੀ ਬਾਈ,
ਤੇ ਪਰਸੋਂ ਸੂਈ ਤੇ ਮਗਰ ਬੱਚਾ ਕੱਟਾ ਆ ਗਿਆ ਮਗਰ।
ਕੱਟਾ ਇਹਦੇ ਮਗਰ ਵੀਰੇ। ਹਾਂਜੀ, ਬੋਲਾ ਰਮਣੇ ਥੱਲੇ 10 ਕਿਲੋ ਬਈ, ਐਵੇਂ ਅਗਲਾ ਅੱਗੇ ਬਾਲਟੀ ਧਰ ਲਿਆ, ਆਪਾਂ 15 ਕਹਿ ਦਈਏ ਨਾ, ਇਹ ਝੋਟੀ ਦੇਊਗੀ 12 ਕਿਲੋ ਦੁੱਧ।
ਕਿੰਨਾ ਕੁ ਬੌਲਾ ਬੂਲਾ ਪਈ ਇਹ? ਠੀਕ ਹੈ,
ਹਾਂ, 12 13 12 12 ਕਿਲੋ।
12 ਕਿਲੋ। ਕੀ ਰੇਟ ਰਹੂ ਫਿਰ ਇਹਦਾ?
ਇਹਦਾ ਜਮਾ ਜਾਇਜ਼ ਜਿਹਾ ਰੇਟ ਰਮਨ ਬਾਈ, 90,000 ਦੀ ਦੇ ਦੂੰਗਾ ਜੇ ਘੱਟ ਵੱਧ ਨਹੀਂ ਕਹਿੰਦੇ ਤਾਂ ਅੱਗੇ।
ਹਾਂ ਠੀਕ ਆ।
ਹਾਂਜੀ,
ਲੈ ਵੀ ਇੱਧਰ ਲਿਆ ਕਰਾਂ, ਆਹ ਦੇਖ ਲਓ।
ਆਪਾਂ ਮਾਲਕਾਂ ਦੇ ਘਰੇ ਵੀ ਭੇਜਦੇ ਹਾਂ ਜਿੱਥੋਂ ਲਈ ਹੈ, ਕਿੰਨੇ ਦੀ ਲੈ ਕੇ ਗਏ ਹੋ।
ਅੱਛਾ ਠੀਕ ਹੈ ਗੱਲ।
ਹਾਂ ਹਾਂ,
ਲੈ ਵੀ ਆਹ ਦੇਖ ਲਓ ਤੁਸੀਂ, ਮੀਨੀ ਆ ਗਈ ਇਹ, ਤੇ ਇਹ ਜਿਹੜੀ ਤੁਹਾਨੂੰ ਮੀਨੀ ਮਿਲਣੀ ਆ 90,000 ਰੁਪਏ ਦੀ ਆਹ ਮਿਲਣੀ ਆ ਤੁਹਾਨੂੰ। ਦੁੱਧ 12 ਕਿਲੋ ਪਾ ਦੂ ਬਾਈ ਕਹਿੰਦਾ। ਇਹ ਵੀ ਸੂਈ ਜਿਹੜੀ ਹੈਗੀ ਆ ਉਹ ਤਾਜ਼ੀਆਂ ਵਾਲਿਆਂ ਕੰਮ ਹੀ ਆ ਹਨਾ। ਥਣ ਲੇਵਾ ਤੁਸੀਂ ਚੈੱਕ ਕਰ ਲਓ, ਪੂਛ ਜੀ ਵਿਚਾਲੇ ਆਉਂਦੀ ਆ ਤੁਹਾਨੂੰ। ਖੜਾ ਲਾ ਕਰਾਂ ਤੁਹਾਨੂੰ ਮਾੜਾ ਜਿਹਾ। ਇਹ ਆਹ ਦੇਖ ਲਓ, ਥਣ ਜਿਹੜੇ ਹੈਗੇ ਲੇਵੇ ਨੂੰ ਲੱਗੇ ਉਹ ਪੂਰੇ ਸੋਹਣੇ ਆ। 90,000 ਰੁਪਏ ਦੀ ਤੁਹਾਨੂੰ ਆਹ ਮਿਲਣੀ ਹੈਗੀ। ਠੀਕ ਆ ਵੀ ਠੀਕ ਆ। ਇਹ ਚੋਂ ਮਾਣ ਤਾਨ ਕੋਈ
ਕੋਈ ਗੱਲ ਨਹੀਂ ਰਮਨ, ਬਸ ਹੁਣ ਸੱਪੇ ਹੋ ਜੇ, ਬਸ ਜਾਇਜ਼ ਰੇਟ ਹੀ ਹੈ ਬਾਈ।
ਹੈ? ਠੀਕ ਹੈ ਗੱਲ।
ਹਾਂ ਬਸ।
ਉਹਨੂੰ ਤਾਂ ਬਾਹਰ ਕੱਢ ਲਿਆ ਕਰਾਂ। ਜਿਵੇਂ ਹੁਣ ਆਪਣੇ ਕੋਲ ਆ ਗਈ ਤੇਰੀ ਝੋਟੀ ਹਨਾ, ਜਿਹੜੀ ਤਾਜੀ ਸੂਈ ਹੈ।
ਹਾਂਜੀ ਰਮਨ, ਇਹ ਪਹਿਲਣ ਕੱਟੀ ਬਈ। ਹਾਂ ਹਾਂਜੀ, ਪਹਿਲਾ ਸੂਆ ਵੀਰੇ।
ਅੱਛਾ, ਪਹਿਲੇ ਸੂਏ? ਪਹਿਲਾ ਸੂਆ ਸੂਈ ਹੈ।
ਹਾਂਜੀ ਬਾਈ, ਇਹ ਸੁਬਹ ਸੂਈ ਹੈ ਵੀਰੇ।
ਤੇ ਕਿੱਦੇ ਸੂਈ ਇਹ?
ਹਾਂ, ਸਵੇਰੇ ਸੂਈ, ਜੇਰ ਜੂਰ ਸਾਰਾ ਕੁਛ ਓਕੇ ਬਈ।
ਸਵੇਰੇ ਸੂਈ ਹੈ, ਜੇਰ ਪੈ ਗਈ ਹਨਾ।
ਬੱਚਾ ਚੰਗਾਤਾ, 2 ਕਿਲੋ ਬੌਲੀ ਕੱਢੀ ਐ, ਤੈਨੂੰ ਬੇਲੀ ਕਰਤੀ, ਔਲ ਸੌਲ ਜਮਾ ਨਹੀਂ ਕਰਦੀ ਬਾਈ।
ਅੱਛਾ, ਲਿਆ ਕਰਾ ਬਾਹਰ, ਲਿਆ ਇਹਨੂੰ ਕੱਢ ਕੇ। ਇੱਕ ਜਿਹੜੀ ਆ ਗਈ ਮਿੱਤਰੋ, ਹੁਣ ਆਪਾਂ ਇਹਦੀ ਵੀ ਜਾਣਕਾਰੀ ਲੈ ਲਾਂਗੇ। ਲਿਆ ਕਰਾ, ਲਿਆ ਸੋਨੂੰ, ਲੈ ਚੱਲ। ਲੈ ਵੀ ਮਿੱਤਰੋ, ਆਹ ਦੇਖ ਲਓ ਹੁਣ ਜਿਹੜੀ ਹੈਗੀ ਆਹ ਜਮਾ ਤਾਜੀ ਸੂਈ, ਪਹਿਲਾ ਸੂਆ ਸੂਈ ਆ ਬਾਈ ਕਹਿੰਦਾ। ਤੇ ਲੇਵੇ ਦੀ ਬਣਤਰ ਜਿਹੜੀ ਹੈਗੀ ਨਾ ਕਰਮ ਵਾਲੀ ਦੀ, ਜਮਾ ਐਨ ਪੂਰੀ ਠੋਕ ਕੇ ਸੋਹਣੇ ਸੁਨੱਖੇ ਲੇਵੇ ਵਾਲੀ ਆ ਗਈ। ਦੇਖ ਲਓ ਹੁਣ ਤੁਸੀਂ ਜਿਵੇਂ। ਬੱਬੂ, ਕਿੰਨਾ ਕੁ ਦੁੱਧ ਪਾ ਦੂ ਤੇਰੀ ਆਹ ਝੋਟੀ?
ਰਮਨ 12-13 ਕਿਲੋ ਪਹਿਲਣ ਕੱਟੀ ਉਹਨਾਂ ਨੂੰ ਕੋਈ ਉਹ ਨਹੀਂ ਬਾਈ, 12 ਕਿਲੋ ਦੇ ਓੜ ਤੇ ਭੇਜ ਦਾਂਗੇ ਕੱਟੀ ਆਪਾਂ।
ਠੀਕ ਹੈ ਗੱਲ।
ਹਾਂ,
ਯਾਰ ਮੈਨੂੰ ਐਂ ਦੱਸ ਦੇ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਜਮਾ ਲੈਣ ਦੇਣ ਜਾਂ ਰਮਨ 1,02,000 ਦੀ ਕੱਟੀ ਦੇ ਦਾਂਗੇ ਬਈ ਆਪਾਂ, 2000 ਦੀ।
ਹਾਂ, 1,02,000 ਦੀ। ਠੀਕ ਆ।
ਹਾਂਜੀ
ਲੈ ਵੀ ਮਿੱਤਰੋ, ਆਹ ਦੇਖ ਲਓ ਜਮਾ ਤਾਜੀ ਸੂਈ ਆ ਗਈ ਆਹ ਝੋਟੀ। ਤੇ ਬਾਈ ਕਹਿੰਦਾ ਨਾ ਆਹ ਦੇਖ ਲਓ ਵੀ 1,02,000 ਦੀ ਆਹ ਝੋਟੀ ਦੇ ਦਾਂਗੇ ਆਪਾਂ। ਥੱਲੋਂ ਜਿਹੜੀ ਹੈਗੀ ਆ ਪੂਰੀ ਸਾਫ ਸੁਥਰੀ ਆ ਤੇ ਬਰੀਕ ਚਮੜੀ ਵਾਲੀ ਆ ਗਈ। ਇਹਨੂੰ ਸੋਨੂੰ ਬਾਹਰ ਹੀ ਲਿਆ, ਜਿਹੜੀ ਆਹ ਹੁਣੀ ਹੁਣੀ ਆਈ ਹੈ ਨਾ, ਇਹਨੂੰ ਬਾਹਰ ਲਿਆ ਕਰਾਂ। ਇਹ ਅੱਛਾ, ਜਿਹੜੀ ਤੇਰੀ ਆਹ ਹੁਣ ਲਿਬੜੀ ਖੜੀ ਹੈ, ਇਹ ਤੇਰੀ ਮੱਝ ਦਾ ਸੂਆ ਤੀਜਾ ਸੂਆ, ਮਗਰ ਬੱਚਾ, ਮਗਰ ਕੱਟਾ, ਹੁਣੀ ਲਾਹੀ ਆ।
ਹਾਂਜੀ ਹਾਂਜੀ ਰਮਨ ਬਾਈ, ਇਹਦਾ ਤੀਜਾ ਸੂਆ ਵੀਰੇ। ਹਾਂ, ਤੀਜਾ ਸੂਆ ਰਮਨ, ਮਗਰ ਕੱਟਾ ਵੀਰੇ। ਹਾਂ, ਹੁਣੀ ਆਈ ਹੈ ਬਸ। ਤੇ
ਤੇ ਮੈਨੂੰ ਐਂ ਦੱਸ ਦੇ ਕਿੰਨੇ ਕੁ ਦੁੱਧ ਵਾਲੀ ਇਹ?
ਦੁੱਧ ਰਮਣ ਨੇ 14-15 ਕਿਲੋ ਦਿੱਤਾ ਹੋਇਆ ਵੀਰੇ, ਪਰ ਆਪਾਂ 14 ਕਿਲੋ ਦੀ ਓੜ ਤੇ ਭੇਜ ਦਾਂਗੇ।
ਇਹ ਤੀਜੇ ਸੂਏ?
ਤੂੰ ਤੀਜਾ ਸੂਆ ਬਾਈ।
ਠੀਕ ਹੈ, 14-15 ਵੀ 14 ਦੀ ਗਰੰਟੀ।
ਹਾਂ ਹਾਂਜੀ ਹਾਂਜੀ, 14 ਕਿਲੋ ਦੀ ਓੜ ਤੇ ਭੇਜ ਦਾਂ ਬਾਈ।
ਲਿਆ ਵੀ ਕਰਾਂ ਕੱਢ ਕੇ।
ਬਾਕੀ ਤੈਨੂੰ ਮੈਂ ਵੀ ਦੱਸੂ, ਪਿੱਠ ਪੁੜਾ ਦੱਸੂ, ਥਣ ਲੇਵਾ ਦੱਸੂ, ਮੈਂ ਦੇਊਂ ਕਿ ਨਹੀਂ ਹਨਾ।
ਠੀਕ ਆ, ਕਿਆ ਕਰਾਂ। ਇਹ ਲੈ ਵੀ ਮਿੱਤਰੋ, ਆਹ ਤੁਸੀਂ ਜੱਜਮੈਂਟ ਕਰ ਲਓ ਇਹਦੀ ਵੀ ਹੁਣੇ ਹੁਣੇ ਬਾਈ ਦੀ ਇਹ ਗੱਡੀ ਤੋਂ ਲਾਹੀ ਆ ਤੇ ਸਮੀ ਪਲੀ ਤੀਜਾ ਸੂਆ, 14 ਕਿਲੋ ਦੁੱਧ ਦੀ ਬਾਈ ਕਹਿੰਦਾ ਗਰੰਟੀ ਰਹੂਗੀ। ਹੁਣ ਤੁਸੀਂ ਲੇਵੇ ਨੂੰ ਜਿਹੜਾ ਥਣ ਲੱਗਿਆ ਉਹ ਚੈੱਕ ਕਰ ਲਓ ਨਾਲੇ। ਤੇ ਇਹਦਾ ਰੇਟ ਕੀ ਰਹੂ ਬੱਬੂ ਫਿਰ ਟਾਟਾ ਬਾਟਾ?
ਰਮਨ ਇਹਦਾ ਰੇਟ ਆ ਪਤਾ ਕੀ ਗੱਲ ਆ ਗਿਆ ਵੀ ਮੰਨ ਲਾ ਵੀ ਜਿੱਥੋਂ ਆਪਾਂ ਲਈ ਉੱਥੋਂ 2 ਕਿਲੋ ਦੁੱਧ ਕੱਢ ਕੇ ਲੈਣੇ ਪਰ ਹਰੇਕ ਪਸ਼ੂ ਅਗਾੜੀ ਪਿਛਾੜੀ ਬਾਈ।
ਅੱਛਾ
ਹਾਂ, 2 ਕਿਲੋ ਦੁੱਧ ਕੱਢਿਆ ਹੋਇਆ ਮੱਝ ਦਾ, ਜਿਵੇਂ ਆਖੇ ਵਿਹਲੀ ਵਿਹਲੀ ਨਹੀਂ ਜਮਾ ਬਾਈ।
ਠੀਕ ਹੈ,
ਇਹ 1,19,000 ਦੀ ਮੈਂ ਦੇਣੀ, ਆਪਾਂ 1000 ਛੋੜ ਕਰਦੇ ਹਾਂ, 1.18 ਦੇ ਦੇ ਬਾਈ।
1.18 ਦੀ।
ਹਾਂਜੀ ਭਰਾ,
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਹੁਣ ਤੁਸੀਂ, ਇਹਦੀ ਬਾਈ ਕਹਿੰਦਾ ਨਾ ਦੁੱਧ ਦੀ ਜਿਹੜੀ ਹੈਗੀ ਇਹਨੇ 14 ਕਿਲੋ ਦੀ ਗਰੰਟੀ ਰਹੂਗੀ। ਬਾਕੀ ਕਰਮ ਵਾਲੀ ਦਾ ਲੇਵਾ ਵੀ ਜਿਹੜਾ ਬਹੁਤ ਸੋਹਣਾ ਸੁਨੱਖਾ। ਲੈ ਜਾ ਕਰਾ, ਲੈ ਜਾ, ਲੈ ਜਾ ਕਰ। ਅੱਛਾ ਬਾਬੂ, ਹੋਰ ਕੋਈ ਆਪਣੇ ਕੋਲ ਨਾਗ?
ਬਸ ਆਹੀ ਨੇ ਵੀਰੇ।
ਠੀਕ ਆ, 9 ਨਾਗ ਹੋ ਗਏ ਅੱਜ।
ਹਾਂ ਹਾਂਜੀ ਹਾਂਜੀ ਭਰਾ।
ਠੀਕ ਆ ਗੱਲ। ਤੇ ਨੰਬਰ ਬੋਲੀਂ ਬਾਈ।
ਹਾਂਜੀ ਰਮਨ, ਨੰਬਰ ਮੇਰਾ 94671 ਹੈ ਜੀ, 70471, 8989910668 ਹੈ ਬਾਈ।
ਹਾਂ, ਅੱਜ ਆਪਾਂ ਨੂੰ ਦਿੱਕਤ ਪਈ ਬਸ ਥੋੜਾ ਜਿਹਾ ਚੱਕੜ, ਮੌਸਮ ਬਾਹਲਾ ਹੈ।
ਬਸ ਮੌਸਮ ਬੜਾ ਖਰਾਬ ਹੋ ਰਿਹਾ ਬਾਈ, 7-8 ਦਿਨ ਹੋ ਗਏ ਪਸ਼ੂ ਅੰਦਰ ਹੀ ਖੜੇ ਨੇ, ਅੰਦਰ ਹੀ ਖੜੇ ਨੇ ਬਾਈ। ਹਾਂ ਵੀ ਹੁਣ ਕੱਢੀਆਂ ਅੱਧਾ ਘੰਟਾ ਬਸ, ਫਿਰ ਅੰਦਰ ਕਰ ਦੇ ਦੁਬਾਰੇ।
ਠੀਕ ਹੈ ਗੱਲ। ਹਾਂ ਚਲੋ, ਲੋ ਵੀ ਮਿੱਤਰੋ, ਇਹ ਸੀ ਬਾਈ ਬੱਬੂ।
ਹਾਂਜੀ।
ਨਾਲੇ ਤਾਂ ਬਾਈ ਕੋਲੇ 5 ਮੱਝਾਂ ਤੇ 4 ਗਾਵਾਂ। ਇੱਥੇ ਆਇਓ, ਤਸੱਲੀ ਕਰਕੇ ਦੋ ਡੰਗ ਦੀ ਚਵਾਈ ਕਰਕੇ ਜਿਵੇਂ ਮਰਜ਼ੀ ਤੁਸੀਂ ਆਪਦਾ ਪਸ਼ੂ ਲਿਜਾ ਸਕਦੇ ਹੋ। ਗਾਵਾਂ ਵੀ ਜਿਹੜੀਆਂ ਹੈਗੀਆਂ ਪੂਰੇ ਚੰਗੇ ਕੱਦ ਕਾਠ ਵਾਲੀਆਂ ਬਾਈ ਕੋਲੇ ਗਾਵਾਂ ਨੇ, ਚਾਰੇ ਦੀਆਂ ਚਾਰੇ। ਇੱਥੇ ਆਉਂਗੇ, ਦੇਖੋਗੇ, ਵੱਧ ਪਤਾ ਲੱਗੂਗਾ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ।